ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ ਤੇ ਆਪਾਂ ਕਰਦੇ ਸੀਗੇ +2 ਦੀਆਂ ਕਵਿਤਾਵਾਂ ਸ਼ੁਰੂ ਕੀਤੀਆਂ ਸੀ। ਟੁਕੜੀ ਜੱਗ ਤੋਂ ਨਿਆਰੀ ਕਰ ਲਈ ਸੀ ਆਪਾਂ, ਰਚਨਾ ਸੀਗੀ ਭਾਈ ਵੀਰ ਸਿੰਘ ਦੀ। ਤੇ ਅੱਜ ਆਪਾਂ ਕਰਨੀ ਹੈ ਕਵਿਤਾ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ "ਪੁਰਾਣੇ ਪੰਜਾਬ ਨੂੰ ਅਵਾਜ਼ਾਂ"। ਵੈਸੇ ਤਾਂ ਜਿਹੜਾ ਤੁਹਾਨੂੰ ਆਉਂਦਾ ਕੇਂਦਰੀ ਭਾਵ ਹੀ ਆਉਂਦਾ ਤੇ ਛੋਟੇ ਪ੍ਰਸ਼ਨਾਂ ਦੇ ਉੱਤਰ ਆਉਂਦੇ ਹੁੰਦੇ ਨੇ, ਪਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਪਹਿਲਾਂ ਕਵਿਤਾ ਜੇ ਪੜ੍ਹੀ ਹੋਵੇ, ਉਹਦੇ ਅਰਥ ਪਤਾ ਹੋਣ ਕੀ ਕਿਹਾ ਉਹਦੇ ਚ, ਤਾਂ ਫਿਰ ਕੇਂਦਰੀ ਭਾਵ ਰੱਟਾ ਨਹੀਂ ਲਾਉਣਾ ਪੈਂਦਾ। ਕੇਂਦਰੀ ਭਾਵ ਨੂੰ ਫਿਰ ਆਪਣੇ ਆਪ ਲਿਖ ਸਕੀਦਾ। ਇਸ ਕਰਕੇ ਮੇਰੀ ਕੋਸ਼ਿਸ਼ ਇਹੀ ਹੈ ਕਿ ਪਹਿਲਾਂ ਮੈਂ ਤੁਹਾਨੂੰ ਕਰਾ ਦਾਂ, ਅਰਥ ਦੱਸ ਦਵਾਂ ਵੀ ਕਵਿਤਾ 'ਚ ਕਿਹਾ ਕੀ ਹੈ ਕਵੀ ਨੇ। ਉਸ ਤੋਂ ਬਾਅਦ ਫਿਰ ਆਪਾਂ ਕੇਂਦਰੀ ਭਾਵ ਤੇ ਛੋਟੇ ਪ੍ਰਸ਼ਨਾਂ ਦੇ ਉੱਤਰ, ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਹੋਣੀ, ਆਪੇ ਲੱਭ ਜਾਣੇ ਨੇ। ਹਾਂਜੀ, ਕਵਿਤਾ "ਉਹ ਪੁਰਾਣਾ ਅਦਬ ਤੇ ਹਿਰਸ ਨਾ"। ਕੀ ਕਹਿੰਦਾ ਕਵੀ ਇਹਦੇ ਵਿੱਚ? ਕਿ ਪੰਜਾਬੀਆਂ ਵਾਲਾ ਇੱਕ ਦੂਜੇ ਲਈ ਮੋਹ ਪਿਆਰ ਤੇ ਸਤਿਕਾਰ ਨਹੀਂ ਹੈ ਹੁਣ ਪੁਰਾਣੇ ਵਾਲਾ। ਉਹ ਪ੍ਰੀਤ ਦੀਆਂ ਪੀਡੀਆਂ ਪੀਡੀਆਂ ਗੰਢਾਂ। ਅੱਜ ਦੇ ਲੋਕਾਂ ਵਿੱਚ ਪੁਰਾਣੇ ਲੋਕਾਂ ਵਾਂਗ ਪਿਆਰ ਦੀਆਂ ਪੱਕੀਆਂ ਗੰਢਾਂ ਨਹੀਂ ਪਈਆਂ ਹੋਈਆਂ। ਪੀਡੀਆਂ ਹੁੰਦਾ ਪੱਕੀਆਂ, ਅਦਬ ਹੁੰਦਾ ਸਤਿਕਾਰ। ਉਹ ਕੁੜੀਆਂ ਦੇ ਚਾਅ ਤਿਰੰਜਣਾਂ ਦੇ ਗਾਵਨ ਕਿੱਥੇ? ਵਰਤਮਾਨ ਪੰਜਾਬੀ ਜੀਵਨ ਦੇ ਵਿੱਚ ਕੁੜੀਆਂ ਦੇ ਚਾਅ ਤਿਰੰਜਣ ਅਤੇ ਗਾਉਣ ਵੀ ਨਹੀਂ ਰਹੇ। ਉਹ ਸ਼ਰੀਕਾਂ ਦੀ ਆਬ ਵਾਲੀ ਗੱਲ ਸਾਰੀ ਗਈ ਆਈ। ਤੇ ਅੱਜ ਕੱਲ੍ਹ ਇਸ ਵਿੱਚ ਸ਼ਰੀਕਾਂ ਦਾ ਸਤਿਕਾਰ ਕਰਨ ਵਾਲੀ ਗੱਲ ਵੀ ਬਿਲਕੁਲ ਖਤਮ ਹੋ ਚੁੱਕੀ ਹੈ। ਉਹ ਖਾਤਰਾਂ ਤੇ ਸੇਵਾਵਾਂ, ਕੁਰਬਾਨੀਆਂ ਤੇ ਜਰਨੇ, ਜਿਗਰੇ ਤੇ ਹੌਸਲੇ। ਅੱਜ ਦੇ ਪੰਜਾਬੀ ਜੀਵਨ ਵਿੱਚ ਪ੍ਰਾਹੁਣਿਆਂ ਦੀ ਖਾਤਰ ਤੇ ਸੇਵਾ, ਸਹਿਣ ਸ਼ਕਤੀ, ਜਿਗਰੇ, ਹੌਸਲੇ, ਰੱਜ ਰੱਜ ਕੇ ਰੋਟੀਆਂ ਖਾਣ ਵਾਲੇ, ਮਹਿਫਲਾਂ ਲਾਉਣ ਵਾਲੇ, ਰੋਟੀਆਂ ਤੇ ਮਹਿਫਲਾਂ, ਉਹ ਡੂੰਘੀ ਡੂੰਘੀ ਸਰਮਾ ਸ਼ਰਾਫਤ ਉਹ ਕਿੱਥੇ? ਮਹਿਫਲਾਂ ਲਾਉਣ ਵਾਲੇ ਤੇ ਡੂੰਘੀਆਂ ਸ਼ਰਮਾਂ ਤੇ ਸਫਲਤਾਵਾਂ ਦੇ ਮਾਲਕ ਲੋਕ ਨਹੀਂ ਰਹੇ। ਇੱਕ ਪੜ੍ਹੇ ਨੌਜਵਾਨ ਨੂੰ ਮੈਂ ਪੁੱਛਿਆ, ਉਹ ਸਾਡੇ ਅਨਪੜ੍ਹਾਂ ਦਾ ਪੁਰਾਣਾ ਗਠੀਲਾ ਅਣਟੁੱਟ ਜਿਹਾ ਭਾਈਚਾਰਾ ਕਿੱਥੇ? ਕੀ ਕਹਿੰਦਾ ਕਵੀ ਕਿ ਮੈਂ ਇੱਕ ਪੜ੍ਹੇ ਲਿਖੇ ਨੌਜਵਾਨ ਨੂੰ ਪੁੱਛਿਆ ਕਿ ਸਾਡਾ ਅਨਪੜ੍ਹਾਂ ਦਾ ਪੁਰਾਣਾ ਪੱਕਾ ਤੇ ਅਟੁੱਟ ਭਾਈਚਾਰਾ ਕਿੱਥੇ ਚਲਿਆ ਗਿਆ? ਹਿੱਤ ਕਿੱਥੇ, ਪਿਆਰ ਕਿੱਥੇ, ਉਹ ਸਾਡਾ ਹੱਸ ਬੋਲਣਾ ਗਵਾਚ ਗਿਆ ਕਿੱਥੇ? ਦਿਲ ਜ਼ੋਰ ਮਿੰਨਤ ਕਿੱਥੇ, ਮਿੱਠਤ ਕਿੱਥੇ, ਉਹ ਬਾਹਾਂ ਦਾ ਮਾਣ ਜ਼ੋਰ ਸਾਰਾ। ਕੀ ਕਹਿੰਦਾ ਅੱਗੇ ਕਵੀ ਕਿ ਉਹ ਸਾਡਾ ਆਪਸੀ ਭਾਈਚਾਰਾ, ਪਿਆਰ, ਹਿੱਤ ਤੇ ਹੱਸ ਬੋਲਣਾ ਕਿੱਥੇ ਚਲੇ ਗਏ? ਸਾਡਾ ਦਿਲ ਜ਼ੋਰ, ਮਿਠਾਸ, ਮਿਲਤ ਤੇ ਬਾਹਾਂ ਦਾ ਮਾਣ ਭਰਿਆ ਜ਼ੋਰ ਕਿੱਥੇ ਚਲਾ ਗਿਆ? ਅੱਜ ਦੇ ਪੰਜਾਬ ਵਿੱਚੋਂ ਪੁਰਾਣੇ ਪੰਜਾਬ ਦੀਆਂ ਇਹ ਚੀਜ਼ਾਂ ਕਿੱਧਰੇ ਅਲੋਪ ਹੋ ਗਈਆਂ ਤੇ ਕਵੀ ਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ। ਸੱਸਾਂ ਦੇ ਉਹ ਸਮੁੰਦਰਾਂ ਵਰਗੇ ਦਿਲ ਕਿੱਥੇ, ਨੂੰਹਾਂ ਧੀਆਂ ਦੀ ਲਿਹਾਜ਼ ਦੀ ਸੱਭਿਅਤਾ, ਜਵਾਈਆਂ ਦੀ ਪੁਰਾਣੀ ਮੋਤੀਆਂ ਵਰਗੀ ਆਬ ਕਿੱਥੇ?
ਕੀ ਕਹਿੰਦਾ ਕਿ ਪੰਜਾਬੀ ਨੌਜਵਾਨ ਨੂੰ ਮੈਂ ਪੁੱਛਿਆ ਕਿ ਉਹ ਸੱਭਿਅਤਾ ਜਿਹਦੇ ਵਿੱਚ ਸੱਸਾਂ ਦੇ ਸਮੁੰਦਰਾਂ ਵਰਗੇ ਵਿਸ਼ਾਲ ਦਿਲ ਸੀ, ਕਿੱਥੇ ਚਲੇ ਗਏ? ਉਹ ਜਿਸ ਵਿੱਚ ਨੂੰਹਾਂ ਧੀਆਂ ਦਾ ਸਤਿਕਾਰ ਕੀਤਾ ਜਾਂਦਾ ਸੀ, ਉਹ ਕਿੱਥੇ ਗੁਆਚ ਗਿਆ? ਜਵਾਈਆਂ ਦੀ ਪੁਰਾਣੀ ਮੋਤੀਆਂ ਵਰਗੀ ਆਬ ਕਿੱਥੇ? ਤੇ ਜਵਾਈਆਂ ਦਾ ਪੁਰਾਣਾ ਆਦਰ ਸਤਿਕਾਰ ਕਿੱਥੇ ਚਲਾ ਗਿਆ? ਸੱਜ ਵਿਆਹੀਆਂ ਦਾ ਉਹ ਆਦਰ ਭਾ ਸਿੰਗਾਰ ਰੱਤੇ ਸੰਭਾਅ ਕਿੱਥੇ, ਲਾਡ ਤੇ ਮੁਰਾਦਾਂ? ਕੀ ਕਹਿੰਦਾ ਅੱਗੇ ਵੀ ਸੱਜ ਵਿਆਹੀਆਂ ਕੁੜੀਆਂ ਦੇ ਲਈ ਆਦਰ, ਪਿਆਰ, ਲਾਡ ਤੇ ਉਹਨਾਂ ਦਾ ਸਿੰਗਾਰ ਸੰਭਾਰ ਤੇ ਮੁਰਾਦਾਂ ਕਿੱਥੇ ਚਲੀਆਂ ਗਈਆਂ, ਕਿੱਥੇ ਅਲੋਪ ਹੋ ਗਈਆਂ? ਸਾਲੂ ਕਿੱਥੇ, ਬਾਗ ਤੇ ਫੁਲਕਾਰੀਆਂ, ਉਹ ਮਹਿੰਦੀ ਦਾ ਰੰਗ ਸੁਹਾਗ ਦਾ, ਉਹ ਹੱਥ ਪੈਰ ਰੰਗੇ, ਉਹ ਤਿੱਲੇਦਾਰ ਜੁੱਤੀਆਂ। ਕਹਿੰਦਾ ਅੱਜ ਸੱਜ ਵਿਆਹੀਆਂ ਦੇ ਸਾਲੂ, ਬਾਗ, ਫੁਲਕਾਰੀਆਂ, ਸੁਹਾਗ ਦੀ ਮਹਿੰਦੀ ਨਾਲ ਰੰਗੇ ਹੱਥ ਪੈਰ ਤੇ ਤਿੱਲੇਦਾਰ ਜੁੱਤੀਆਂ ਵੀ ਕਿਧਰੇ ਨਹੀਂ ਦਿਖਦੀਆਂ। ਇਹ ਕਿਧਰੇ ਸਾਰਾ ਕੁਝ ਅਲੋਪ ਹੋ ਗਿਆ। ਭਰਾਵਾ, ਇਹ ਪੁਰਾਣੀ ਬੁੱਢੀ ਜਿਹੀ ਸੱਭਿਅਤਾ, ਦਰਿਆਵਾਂ ਝਨਾਵਾਂ ਦੇ ਫੇਰ ਵਾਲੀ, ਦੂਰੋਂ ਆਈ ਦੂਰ ਜਾਂਦੀ। ਕੀ ਕਹਿੰਦਾ ਉਹ ਕਿ ਪੰਜਾਬ ਦੀ ਇਹ ਸੱਭਿਅਤਾ ਜਿਹੜੀ ਬੁੱਢੀ ਜਿਹੀ ਜਾਪਦੀ ਹੈ, ਉਹ ਸੱਭਿਅਤਾ ਝਨਾਅ ਦਰਿਆ ਵਰਗੀ ਵਿਸ਼ਾਲ ਸੀ। ਉਹ ਕਿਸੇ ਦੂਰ ਦੇ ਸਮੇਂ ਵਿੱਚ ਆਰੰਭ ਹੋਈ ਸੀ ਤੇ ਅੱਗੇ ਦੂਰ ਤੱਕ ਜਾਂਦੀ ਸੀ। ਬਿਰਾਦਰੀਆਂ ਦਾ ਮਿਲ ਮਿਲ ਜੀਣਾ ਕਿੱਥੇ? ਉਹ ਸਦੀਆਂ ਦੀ ਬੋਹੜ ਕਿਸ ਵੱਢੀ, ਉਹ ਪੁਰਾਣਾ ਪਿੱਪਲ ਕਿੱਥੇ ਉੱਡ ਗਿਆ? ਤੇ ਪੰਜਾਬੀ ਜੀਵਨ ਦੇ ਵਿੱਚ ਬਰਾਦਰੀਆਂ ਕਿਧਰੇ ਵੀ ਮਿਲ ਕੇ ਨਹੀਂ ਬੈਠਦੀਆਂ, ਜਦ ਕਿ ਇਹ ਗੱਲ ਪੁਰਾਣੀ ਸੱਭਿਅਤਾ ਦੇ ਵਿੱਚ ਪ੍ਰਧਾਨ ਸੀ। ਉਹ ਪੁਰਾਣੀ ਸੱਭਿਅਤਾ ਰੂਪੀ ਬੋਹੜ ਨੂੰ ਕਿਸ ਨੇ ਵੱਢ ਦਿੱਤਾ ਹੈ? ਹਵਾ ਆਈ, ਝੱਖੜ ਆਇਆ, ਉਹ ਕਿਸ ਗੇਰਿਆ? ਉਹ ਜੰਗਲ ਜ਼ਰੂਰ ਸੀ ਪੁਰਾਣਾ, ਦੰਦ ਕੱਢਿਆ ਗੰਭੀਰ ਸੀ। ਅੱਗੇ ਕੀ ਕਹਿੰਦਾ ਕਵੀ ਕਿ ਉਹ ਸੱਭਿਅਤਾ ਦਾ ਪੁਰਾਣਾ ਪਿੱਪਲ ਕਿੱਥੇ ਉੱਡ ਪੁੱਡ ਗਿਆ? ਕੀ ਉਹ ਕਿਸੇ ਹਨੇਰੀ ਝੱਖੜ ਨੇ ਡੇਗਿਆ ਜਾਂ ਕਿਸੇ ਹੋਰ ਚੀਜ਼ ਨੇ? ਵੇਖਣ ਨੂੰ ਉਹ ਜੰਗਲ ਵਾਂਗ ਸੀ, ਪਰ ਉਸ ਵਿੱਚ ਗੰਭੀਰਤਾ ਤੇ ਭਿਆਨਕਤਾ ਸੀ। ਮੰਨਿਆ ਭਾਂਤ ਭਾਂਤ ਬੋਲੀਆਂ ਤੇ ਖਿਆਲ ਸੀ, ਤੁਸੀਂ ਅਣਜਾਣ ਸੇ। ਇੱਕੋ ਜਿਹੇ ਸਿੱਧੇ ਸਾਦੇ ਕੰਮ ਕਰਨ ਵਾਲੇ ਹੱਡ ਸੇ। ਤੇ ਇੱਕ ਅੱਧ ਖਿਆਲ ਕੋਈ ਸੁਣਿਆ ਮੰਨਿਆ ਅਸਾਂ ਲਈ ਬੇਸ ਸੀ। ਉਸੇ ਵਿੱਚ ਬਹਿੰਦੇ ਉੱਠਦੇ ਜੀਂਦੇ ਜਾਗਦੇ ਉਹ ਇੱਕ ਖਿਆਲ ਸਾਡੀ ਜਿੰਦ ਜਾਨ ਸੀ। ਅੱਗੇ ਕੀ ਕਹਿੰਦਾ ਕਵੀ ਕਿ ਵੇਖਣ ਨੂੰ ਉਹ ਜ਼ਰੂਰ ਜੰਗਲ ਸੀ, ਪਰ ਗੰਭੀਰਤਾ ਤੇ ਭਿਆਨਕਤਾ ਸੀ। ਮੈਂ ਇਹ ਗੱਲ ਮੰਨਦਾ ਕਿ ਉਸ ਵਿੱਚ ਲੋਕ ਆਪੋ ਆਪਣੀ ਬੋਲੀ ਬੋਲਦੇ ਸੀ ਤੇ ਆਪੋ ਆਪਣੇ ਖਿਆਲ ਸੀ। ਭਾਵੇਂ ਅਸੀਂ ਅਣਜਾਣ ਜਿਹੇ ਸੀ, ਪਰ ਅਸੀਂ ਸਾਰੇ ਇੱਕੋ ਜਿਹੇ ਸਿੱਧੇ ਸਾਦੇ ਤੇ ਹੱਡ ਭੰਨ ਕੇ ਮਿਹਨਤ ਕਰਨ ਵਾਲੇ ਸੀ। ਅਸੀਂ ਕੋਈ ਇੱਕ ਅੱਧ ਖਿਆਲ ਨੂੰ ਸੁਣ ਕੇ ਉਸ ਨੂੰ ਮੰਨ ਲੈਣਾ ਹੀ ਕਾਫ਼ੀ ਸਮਝਦੇ ਸੀ ਤੇ ਉਸੇ ਖਿਆਲ ਦੇ ਅਨੁਸਾਰ ਹੀ ਉੱਠਦੇ ਬੈਠਦੇ ਤੇ ਜਿਉਂਦੇ ਜਾਗਦੇ ਆਪਣਾ ਜੀਵਨ ਬਸਰ ਕਰਦੇ ਸੀ।
ਉਹ ਇੱਕੋ ਖਿਆਲ ਹੀ ਸਾਡੀ ਜਿੰਦ ਜਾਨ ਹੁੰਦਾ ਸੀ ਤੇ ਸਾਡੀ ਜ਼ਿੰਦਗੀ 'ਚ ਕੋਈ ਗੁੰਝਲਦਾਰ ਨਹੀਂ ਸੀ ਉਸ ਸਮੇਂ। ਵਪਾਰ ਅਸੀਂ ਕਰਦੇ ਸੀ ਸੁੱਚਾ ਸੁਥਰਾ, ਕਾਹਲੀ ਵਿੱਚ ਅਮੀਰ ਹੋਣ ਨੂੰ ਨਿੰਦਦੇ। ਅੱਗੇ ਕਵੀ ਦੱਸਦਾ ਕਿ ਅੱਜ ਕੱਲ੍ਹ ਦੇ ਪੰਜਾਬੀ ਨੌਜਵਾਨ ਨੂੰ ਪੁੱਛਿਆ ਉਹਨੇ ਕਿ ਸਾਡੀ ਸੱਭਿਅਤਾ ਉਹ ਕਿੰਨੀ ਉੱਚੀ ਸੀ ਤੁਹਾਡੀ ਸੱਭਿਅਤਾ ਦੇ ਨਾਲੋਂ। ਸੁੱਚਾ ਤੇ ਸੁਥਰਾ ਵਪਾਰ ਕਰਦੇ ਸੀ ਤੇ ਵਰਤਮਾਨ ਲੋਕਾਂ ਵਾਂਗ ਪੈਸੇ ਕਮਾਉਣ ਦੀ ਖਾਤਰ ਧੋਖਾ ਤੇ ਫਰੇਬ ਨਹੀਂ ਕਰਦੇ ਸੀ। ਇੱਕ ਕਾਹਲੀ ਵਿੱਚ ਅਮੀਰ ਹੋਣ ਨੂੰ ਨਿੰਦਦੇ, ਕਾਹਲੀ ਵਿੱਚ ਅਮੀਰ ਹੋਣ ਨੂੰ ਚੰਗਾ ਨਹੀਂ ਸੀ ਸਮਝਦੇ ਉਦੋਂ, ਨਿੰਦਿਆ ਕਰਦੇ ਸੀ ਸਾਰੇ। ਇੱਕ ਰੱਬੀ ਜੋੜ ਮੇਲ ਜਾਣ ਕੁਝ ਦੁਨੀਆ ਦੀ ਸੇਵਾ ਕਰਦੇ, ਬਲਾਇਤਾਂ ਜਾਂਦੇ, ਕਾਬਲ ਕੰਧਾਰ ਬੁਖਾਰੇ, ਸਫ਼ਰ ਝਾਂਗਦੇ ਜ਼ਫ਼ਰ ਝੱਲਦੇ। ਸਫ਼ਰ ਸਾਡਾ ਦਿਨ ਰਾਤ ਸੀ, ਸੋਹਣੇ ਉੱਨਤਾਂ ਦੇ ਕੰਮ ਬਣੇ ਦੇਸ ਆਪ ਨੂੰ ਆਣਦੇ। ਅੱਗੇ ਕਹਿੰਦਾ ਕਵੀ ਕਿ ਅਸੀਂ ਸਿਰਫ ਸੰਸਾਰ ਨਾਲ ਆਪਣੇ ਸੰਬੰਧਾਂ ਨੂੰ ਇੱਕ ਰੱਬੀ ਜੋੜ ਮੇਲ ਸਮਝ ਕੇ ਸਾਰੀ ਦੁਨੀਆ ਦੀ ਸੇਵਾ ਕਰਦੇ ਸੀ ਤੇ ਹੁਣ ਦੇ ਲੋਕਾਂ ਵਾਂਗ ਚਾਂਦੀ ਦੀਆਂ ਠੀਕਰਾਂ ਰੁਪਈਆਂ ਨੂੰ ਕਦੇ ਵੀ ਆਪਣਾ ਰੱਬ ਨਹੀਂ ਸੀ ਮੰਨਿਆ। ਕਮਾਈ ਕਰਨ ਲਈ ਇੰਗਲੈਂਡ, ਕਾਬਲ, ਕੰਧਾਰ ਤੇ ਬੁਖਾਰੇ ਨੂੰ ਦਿਨ ਰਾਤ ਸਫ਼ਰ ਕਰਦੇ ਹੋਏ, ਦੁੱਖਾਂ ਦਾ ਮੁਕਾਬਲਾ ਕਰਦੇ ਹੋਏ ਜਾਂਦੇ ਸੀ ਤੇ ਉੱਥੇ ਸੋਹਣੀ ਕਲਾਕਾਰੀ ਨਾਲ ਬਣੀਆਂ ਚੀਜ਼ਾਂ ਆਪਣੇ ਦੇਸ਼ ਵਿੱਚ ਲਿਆਉਂਦੇ ਸੀ ਤੇ ਲਿਆਂਦੇ ਹੋਏ ਕੱਪੜਿਆਂ ਨੂੰ ਪਹਿਨਣ ਵਾਲਿਆਂ ਤੇ ਬਣਾਉਣ ਵਾਲਿਆਂ ਦੋਹਾਂ ਦੇ ਸ਼ਗਨ ਮਨਾਉਂਦੇ ਸੀ। ਅਸੀਂ ਰੱਬ ਤੋਂ ਇਹੀ ਮੰਗਦੇ ਸੀ ਕਿ ਦੋਹੇ ਧਿਰਾਂ ਵਸਦੀਆਂ ਰਹਿਣ। ਪਹਿਨਣ ਵਾਲਿਆਂ ਤੇ ਬਣਾਉਣ ਵਾਲਿਆਂ ਦੋਹਾਂ ਦੇ ਸ਼ਗਨ ਮਨਾਉਂਦੇ, ਦੋਹੇ ਧਿਰਾਂ ਜੀਣ ਵਸਣ ਤੇ ਥੀਣ, ਅਸੀਂ ਰੋਟੀਆਂ ਪਏ ਖਾਂਵਦੇ, ਲੱਦੇ ਜਾਂਦੇ ਲੱਦੇ ਆਂਦੇ, ਕਿਹਾ ਸੋਹਣਾ ਜਿਹਾ ਵਪਾਰ ਸੀ। ਅੱਗੇ ਕੀ ਕਹਿੰਦਾ ਕਵੀ ਕਿ ਇਸ ਪ੍ਰਕਾਰ ਅਸੀਂ ਖੈਰ ਮੰਗਦੇ ਹੋਏ ਵਿਦੇਸ਼ਾਂ ਦੇ ਵਿੱਚ ਲੱਦੇ ਹੋਏ ਜਾਂਦੇ ਸੀ ਤੇ ਲੱਦੇ ਹੋਏ ਉਹ ਵਾਪਸ ਆਉਂਦੇ ਸੀ ਤੇ ਉਹ ਸਾਡਾ ਵਪਾਰ ਕਿੰਨਾ ਸੋਹਣਾ ਸੀ। ਸੋਹਣਿਆ ਤੂੰ ਦੱਸ ਨਾ ਉਹ ਵੇਲੇ ਕਿਉਂ ਲੱਦ ਗਏ? ਵਹਿਮ ਸਨ ਸਾਡੇ ਠੀਕ, ਪਰ ਤੁਹਾਡੇ ਕੀ ਘੱਟ ਹਨ? ਤੇ ਫੇਰ ਕਵੀ ਨੌਜਵਾਨ ਨੂੰ ਕਹਿੰਦਾ ਹੈ ਕਿ ਤੂੰ ਮੈਨੂੰ ਦੱਸ ਕਿ ਉਹ ਸੋਹਣੇ ਸਮੇਂ ਕਿੱਥੇ ਚਲੇ ਗਏ? ਪੁਰਾਣੇ ਸਮੇਂ ਦੇ ਰਹਿਣ ਵਾਲੇ ਸਾਡੇ ਸਾਥੀ ਅਨਪੜ੍ਹ ਤੇ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਸੀ, ਪਰ ਤੇਰੇ ਸਾਥੀ ਲੋਕਾਂ ਦੇ ਵਹਿਮ ਕਿਹੜੇ ਘੱਟ ਨੇ? ਨਾਮ ਬਦਲੇ, ਰੂਪ ਬਦਲੇ, ਤੱਕੇ ਨੀਝ ਲਾ, ਹੈਨ ਸਭ ਉਹੋ ਜਿਹੇ ਵਹਿਮ ਅੱਜ ਵੀ। ਤੇ ਜਰਾ ਨੀਝ ਲਾ ਕੇ, ਮਤਲਬ ਧਿਆਨ ਲਾ ਕੇ ਦੇਖ, ਅੱਜ ਵੀ ਉਹੋ ਜਿਹੇ ਹੀ ਵਹਿਮ ਨੇ। ਆਦਮੀ ਦੀ ਪੂਜਾ ਛੱਡੀ ਮੰਨਿਆ ਗੁਨਾਹ ਸੀ। ਵਰਤਮਾਨ ਸੱਭਿਅਤਾ ਦੇ ਮਾਲਕ ਲੋਕਾਂ ਨੇ ਆਦਮੀਆਂ ਦੀ ਪੂਜਾ ਛੱਡ ਦਿੱਤੀ ਹੈ, ਕਿਉਂਕਿ ਇੱਕ ਉਹ ਗੁਨਾਹ ਸੀ। ਪਰ ਠੀਕਰੀਆਂ ਦੀ ਪੂਜਾ ਅੱਜ ਦੀ ਕਥਾਈ ਦਾ ਪੁੰਨ ਸੀ, ਪਰ ਇਸ ਦੀ ਥਾਂ ਤੇ ਹੁਣ ਪੈਸਿਆਂ ਦੀ ਪੂਜਾ ਕਿੱਥੋਂ ਦਾ ਪੁੰਨ ਹੈ? ਸੇਵਾ ਕਰਨੀ, ਮਜ਼ਦੂਰੀ ਮੰਗਣੀ ਨਾ ਕੁਛ ਜਾਹਿਲ ਸੀ।
ਇਹ ਵੀ ਤਾਂ ਪਾਪ ਹੀ ਹੈ। ਮੰਨ ਲੈਂਦੇ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਸੇਵਾ ਕਰਦੇ ਸੀ, ਮਜ਼ਦੂਰੀ ਨਹੀਂ ਸੀ ਮੰਗਦੇ। ਇਹ ਉਹਨਾਂ ਦੀ ਜਹਾਲਤ ਦੀ ਨਿਸ਼ਾਨੀ ਸੀ। ਕੂੜ ਪਾਪ ਕਰ ਅਮੀਰ ਹੋਣਾ, ਵਿਹਲਾ ਵਿਹਲਾ ਇਹ ਬੇਸਬਰੀ ਕਦ ਅੰਮ੍ਰਿਤ ਬਣੀ ਸੀ। ਖਾਣ ਪੀਣ ਪੈਸਿਆਂ ਦੀ ਪ੍ਰਾਪਤੀ ਦੇ ਲਈ ਮੁਰਦਿਆਂ ਦੀਆਂ ਜੇਬਾਂ ਫੋਲਣੀਆਂ ਕਿੱਥੋਂ ਦਾ ਪੁੰਨ ਹੈ? ਇਹ ਵੀ ਤਾਂ ਪਾਪ ਹੀ ਹੈ। ਇਹ ਵੀ ਮੰਨ ਲੈਂਦੇ ਹਾਂ ਕਿ ਅਸੀਂ ਗਰੀਬ ਸੀ, ਸਾਡੇ ਸਬਰ ਸੰਤੋਖ ਨੂੰ ਮਾਰੂ ਜ਼ਹਿਰ ਨਾਲ ਤੁਲਨਾ ਦਿੱਤੀ ਜਾ ਸਕਦੀ ਹੈ, ਪਰ ਝੂਠ ਬੋਲ ਕੇ ਤੇਜ਼ੀ ਨਾਲ ਅਮੀਰ ਬਣਨ ਦੀ ਰੁਚੀ ਨੂੰ ਕਿੱਥੋਂ ਦਾ ਅੰਮ੍ਰਿਤ ਕਿਹਾ ਜਾ ਸਕਦਾ ਹੈ? ਅਗਲੀਆਂ ਸਤਰਾਂ ਨੇ। ਸੋਹਣਿਆ ਦੱਸ ਨਾ ਉਹ ਵੇਲੇ ਕਿੱਧਰ ਗਏ, ਉਹ ਪਿੱਪਲਾਂ ਦੇ ਪੱਤਿਆਂ ਦੀ ਝੂਮ ਝੂਮ, ਜਿਹੜੀ ਸਾਡੇ ਗੂੰਗੇ ਦਿਲਾਂ ਨੂੰ ਵਲੂੰਧਰਦੀ ਸੀ। ਫੇਰ ਕਵੀ ਪੁੱਛਦਾ ਹੈ ਕਿ ਮੈਨੂੰ ਦੱਸ ਉਹ ਸਮਾਂ ਕਿੱਥੇ ਚਲਿਆ ਗਿਆ ਜਿੱਥੇ ਪਿੱਪਲਾਂ ਦੇ ਪੱਤੇ ਝੂਮ ਝੂਮ ਕੇ ਸਾਡੇ ਗੂੰਗੇ ਦਿਲਾਂ ਦੇ ਉੱਪਰ ਡੂੰਘਾ ਅਸਰ ਪਾਉਂਦੇ ਸੀ। ਉਹ ਖੜਕਦੇ ਕਿਉਂ ਨਿਮੋਝਣਾ ਹੋ ਅੱਜ ਕੋਈ ਨਾਚ ਉਹਨਾਂ ਦਾ ਨਾ ਹੁਣ ਦੇਖਦੇ ਆਉਂਦਾ। ਕੀ ਅੰਦਰ ਦੀ ਖੁਸ਼ੀ ਸਾਰੀ ਮਰ ਗਈ? ਤੇ ਸਾਡੇ ਦਿਲਾਂ ਦੇ ਵਿੱਚੋਂ ਗੀਤ ਛੁੱਟਦੇ ਨੇ। ਅੱਜ ਉਹ ਪੱਤੇ ਨਿਮੋਝਣੇ ਤੇ ਬੇਅਸਰ ਹੋਏ ਖੜਕਦੇ ਨੇ। ਹੁਣ ਉਹਨਾਂ 'ਚ ਕੋਈ ਨਾਚ ਦਿਖਾਈ ਨਹੀਂ ਦਿੰਦਾ, ਕੋਈ ਨਾਚ ਉਹਨਾਂ ਦਾ ਨਾ ਹੁਣ ਦੇਖਣੇ ਆਉਂਦਾ। ਕੀ ਅੰਦਰ ਦੀ ਖੁਸ਼ੀ ਸਾਰੀ ਮਰ ਗਈ? ਭੱਠ ਪਈ ਅੱਜ ਦੀ ਸੱਭਿਅਤਾ। ਤੇ ਕੋਈ ਨਾਚ ਦਿਖਾਈ ਨਹੀਂ ਦਿੰਦਾ। ਕੀ ਹੁਣ ਉਹਨਾਂ ਦੀ ਅੰਦਰ ਦੀ ਸਾਰੀ ਖੁਸ਼ੀ ਮਰ ਗਈ ਹੈ? ਅੱਜ ਅਜਿਹੀ ਰਸਹੀਣ ਸੱਭਿਅਤਾ ਭੱਠੀ ਵਿੱਚ ਪਵੇ, ਜਿਹੜੀ ਆਪਣੀਆਂ ਖੁਦਗਰਜ਼ੀਆਂ ਦੀ ਪੂਰਤੀ ਲਈ ਦੌੜਦੀ ਤੇ ਹਫਦੀ ਹੈ। ਦੌੜਦੀ ਹਫਦੀ ਦੌੜ ਦੌੜ ਆਰਾਮ ਚਾਹੇ ਲੈਣਾ, ਇੱਕੋ ਬੇਰੀ ਇੱਕੋ ਦਿਨ ਦੋਹਾਂ ਹੱਥਾਂ ਨਾਲ। ਤੇ ਸਾਰੇ ਦੇ ਸਾਰੇ ਸੁੱਖ ਦੋਹਾਂ ਹੱਥਾਂ ਦੇ ਨਾਲ ਹੀ ਇਕੱਠੇ ਕਰ ਲੈਣਾ ਚਾਹੁੰਦੀ ਹੈ। ਵਰਤਮਾਨ ਪੰਜਾਬੀ ਸੱਭਿਅਤਾ ਹਰ ਜਾਇਜ਼ ਤੇ ਨਾਜਾਇਜ਼ ਤਰੀਕਾ ਵਰਤ ਕੇ ਪਦਾਰਥਕ ਸੁੱਖਾਂ ਦੀ ਪ੍ਰਾਪਤੀ ਚਾਹੁੰਦਾ ਹੈ। ਕਵੀ ਨੂੰ ਇਹਨਾਂ ਗੱਲਾਂ ਦਾ ਦੁੱਖ ਹੈ। ਅਗਲੀਆਂ ਸਤਰਾਂ 'ਚ ਕਵੀ ਕਹਿੰਦਾ, ਅੰਬਾਂ ਦੇ ਬੂਰ ਪਏ ਕਿਧਰੇ ਬੇਵਸ ਹੋ, ਸੋਹਣੀਆਂ ਪੀਂਘਾਂ ਹੁਣ ਨਾ ਝੂਟਦੀਆਂ। ਕਹਿੰਦਾ ਕਿ ਜਿਹੜੇ ਸੋਹਣੀਆਂ ਕੁੜੀਆਂ ਅੰਬਾਂ ਦੇ ਉੱਪਰ ਪੀਂਘਾਂ ਪਾ ਕੇ ਝੂਟਦੀਆਂ ਸੀ, ਉਹ ਹੁਣ ਨਹੀਂ ਰਹੇ। ਅੱਜ ਅੰਬਾਂ ਦੇ ਬੂਰ ਪੀਂਘ ਦੇ ਹੁਲਾਰਿਆਂ ਨਾਲ ਨਹੀਂ, ਸਗੋਂ ਬੇਵਸ ਹੋ ਕੇ ਗਿਰਦੇ ਨੇ। ਇਹ ਕੀ ਹੈ ਮੁਰਦਿਹਾਣੀ ਜਿਹੀ। ਉਹ ਹੁਣ ਪੁਰਾਣੇ ਵਿਆਹ ਦੇ ਰੰਗ ਨਹੀਂ, ਢੰਗ ਨਹੀਂ, ਕੁਛ ਉਧਲਣ ਉਧਾਲਣ ਜਿਹਾ ਬਸ ਲੱਗਦਾ। ਕਹਿੰਦਾ ਕਿ ਇਹ ਹੁਣ ਸਾਰਾ ਜੀਵਨ ਹੈ ਜਿਹੜਾ ਮੁਰਦੇ ਹਾਣੀ ਜਿਹੀ ਵਰਗਾ ਹੈ। ਇਸ ਵਿੱਚ ਕੋਈ ਵਿਆਹ ਦੀਆਂ ਪੁਰਾਣੀਆਂ ਰੰਗੀਨੀਆਂ ਦੇ ਤੌਰ ਤਰੀਕੇ ਵੀ ਨਹੀਂ। ਇਹ ਤਾਂ ਇਵੇਂ ਲੱਗਦਾ ਜਿਵੇਂ ਕੋਈ ਕੁੜੀ ਮੁੰਡੇ ਨਾਲ ਉਧਲ ਗਈ ਹੋਵੇ ਤੇ ਮੁੰਡਾ ਕੁੜੀ ਨੂੰ ਉਧਾਲ ਕੇ ਲੈ ਗਿਆ ਹੋਵੇ।
ਉਹ ਜੰਝਾਂ ਕਿੱਥੇ, ਉਹ ਬੇਹਲ, ਉਹ ਖੁੱਲ੍ਹ, ਉਹ ਚਾਅ, ਦੱਸੇ ਨਾ ਕਿੱਥੇ ਟੁੱਟ ਗਿਆ ਸਾਹਾ। ਫਿਰ ਕਵੀ ਕਹਿੰਦਾ ਕਿ ਪੁਰਾਣੇ ਸਮੇਂ ਵਾਂਗ ਜੰਝਾਂ ਕਈ ਕਈ ਦਿਨ ਨਹੀਂ ਰਹਿੰਦੀਆਂ ਹੁਣ। ਵਿਆਹ ਢੰਗਾਂ ਦੇ ਵਿੱਚੋਂ ਬੇਹਲ, ਖੁੱਲ੍ਹ, ਚਾਅ ਸਾਰਾ ਕਿਧਰੇ ਉੱਡ ਗਿਆ ਲੱਗਦਾ ਹੈ। ਤੇ ਅੱਜ ਦੇ ਵਿਆਹ ਰੰਗ ਰਸਹੀਣ ਤੇ ਫਿੱਕੇ ਨੇ। ਤੇ ਅੱਗੇ ਕਹਿੰਦਾ ਕਵੀ, ਉਹ ਸ਼ਗਨ ਮਨਾਵਣੇ, ਉਹ ਢੋਲਕੀਆਂ ਤੇ ਗੀਤ ਜਿਹੜੇ ਗੀਤ ਦੀ ਰਗ ਰਗ ਛੇੜਦੇ। ਫਿਰ ਦੱਸਦਾ, ਨੌਜਵਾਨ ਨੂੰ ਕਹਿੰਦਾ ਕਿ ਅੱਜ ਕੱਲ੍ਹ ਦੇ ਵਿਆਹ ਢੰਗਾਂ ਦੇ ਵਿੱਚ ਨਾ ਤਾਂ ਪਹਿਲਾਂ ਵਾਂਗ ਸ਼ਗਨ ਮਨਾਏ ਜਾਂਦੇ ਨੇ ਤੇ ਨਾ ਸਾਰੇ ਸਰੀਰ ਦੀ ਰਗ ਰਗ ਦੇ ਵਿੱਚ ਇੱਕ ਕੰਬਣੀ ਜਿਹੀ ਛੇੜ ਦੇਣ ਵਾਲੇ ਢੋਲਕੀਆਂ ਨਾਲ ਗੀਤ ਗਾਏ ਜਾਂਦੇ ਨੇ। ਉਹ ਕੁੜੀਆਂ ਕੁਆਰੀਆਂ ਦੇ ਮਨ ਦੇ ਚਾਅ ਦੇ ਟੱਪੇ। ਤੇ ਅੱਜ ਵਿਆਹ ਢੰਗਾਂ ਵਿੱਚੋਂ ਕੁਆਰੀਆਂ ਕੁੜੀਆਂ ਦੇ ਮਨ ਦੇ ਚਾਵਾਂ ਨੂੰ ਪ੍ਰਗਟ ਕਰਨ ਵਾਲੇ ਨਿੱਕੇ ਨਿੱਕੇ ਟੱਪੇ, ਕੋਇਲਾਂ ਦੀਆਂ ਭਾਂਤ ਭਾਂਤ ਬੋਲੀਆਂ, ਉਹ ਰਾਗ ਨਵੇਂ ਨਵੇਂ ਸੱਜਰੇ ਸਿੱਜੇ ਸਿੱਜੇ ਭਿੱਜੇ ਭਿੱਜੇ। ਤੇ ਟੱਪੇ ਜਿਹੜੇ ਕੋਇਲਾਂ ਵਰਗੀ ਮਿੱਠੀ ਸੁਰ ਦੇ ਵਿੱਚ ਪਾਈਆਂ ਜਾਂਦੀਆਂ ਬੋਲੀਆਂ ਸੀ, ਰੂਹਾਂ ਦੇ ਵਿੱਚੋਂ ਨਿਕਲਣ ਵਾਲੇ ਨਵੇਂ ਨਵੇਂ ਸੱਜਰੇ ਸੱਜਰੇ ਤੇ ਭਾਵਾਂ ਨਾਲ ਭਿੱਜੇ ਹੋਏ ਰਾਗ, ਘੋੜੀਆਂ, ਸੁਹਾਗ, ਹਾਸੇ ਦੀਆਂ ਗੱਲਾਂ, ਸਾਰਾ ਕੁਝ ਅਲੋਪ ਹੋ ਗਿਆ। ਰੂਹਾਂ ਵਿੱਚੋਂ ਜਿਹੜੇ ਨਿਕਲਦੇ ਉਹ ਘੋੜੀਆਂ, ਉਹ ਸੁਹਾਗ, ਉਹ ਦੋ ਦੋ ਗੱਲਾਂ ਤੇ ਹਾਸੇ, ਉਹ ਮਖੌਲੀ ਤਬੀਅਤਾਂ ਖੁਸ਼ੀ ਭਰਨ ਵਾਲੀਆਂ, ਉਹ ਦਾਤੇ, ਉਹ ਭੰਡਾਰੀ, ਉਹ ਜਾਂਝੀ, ਉਹ ਮਾਂਝੀ, ਉਹ ਜੰਝਾਂ ਜਗਮਗ ਕਿੱਥੇ ਕੇਸਰ ਦੀਆਂ ਰੰਗੀਆਂ। ਤੇ ਕਵੀ ਕਹਿੰਦਾ ਕਿ ਵਿਆਹ ਢੰਗਾਂ ਦੇ ਵਿੱਚ ਖੁਸ਼ੀ ਭਰਨ ਵਾਲੀਆਂ ਮਖੌਲੀ ਤਬੀਅਤਾਂ ਵਾਲੇ ਬੰਦੇ, ਦਾਨ ਕਰਨ ਵਾਲੇ, ਭੰਡਾਰੇ ਵਰਤਾਉਣ ਵਾਲੇ, ਜਾਂਝੀ ਮਾਂਝੀ ਤੇ ਕੇਸਰ ਰੰਗੀਆਂ ਜੰਝਾਂ ਦੀ ਜਗਮਗ, ਅੱਜ ਸਾਰਾ ਕੁਝ ਕਿਧਰੇ ਅਲੋਪ ਹੋ ਗਿਆ। ਉਹ ਲਾੜੇ ਦਾ ਘੋੜੀ ਤੇ ਚੜ੍ਹਨਾ, ਉਹ ਭੈਣਾਂ ਲਾੜੇ ਦੀਆਂ ਦਾ ਗਾ ਗਾ ਵਾਂਗਾਂ ਦਾ ਗੁੰਦਣਾ। ਤੇ ਅੱਗੇ ਫਿਰ ਕਵੀ ਹੋਰ ਦੱਸਦਾ ਕਿ ਅੱਜ ਦੇ ਵਿਆਹ ਢੰਗਾਂ ਦੇ ਵਿੱਚੋਂ ਲਾੜੇ ਦਾ ਘੋੜੀ ਤੇ ਚੜ੍ਹਨਾ, ਉਸ ਦੀਆਂ ਭੈਣਾਂ ਦਾ ਗਾ ਗਾ ਕੇ ਘੋੜੀ ਦੀ ਵਾਂਗ ਦਾ ਗੁੰਦਣਾ, ਚਿੱਟੀ ਘੋੜੀ ਦਾ ਬੜੇ ਨਖਰੇ ਤੇ ਚਾਅ ਵਿੱਚ ਲਾੜੇ ਨੂੰ ਆਪਣੀ ਪਿੱਠ ਉੱਤੇ ਚੁੱਕ ਕੇ ਖੁਸ਼ ਹੋਣਾ, ਉਹ ਘੋੜੀ ਚਿੱਟੀ ਦਾ ਨਾਜ਼ ਤੇ ਚਾਅ ਵਿੱਚ ਲਾੜੇ ਨੂੰ ਚੁੱਕ ਮੋਢੇ ਉੱਪਰ ਬੀਹਣਾ, ਉਹਦੇ ਗਲ ਦੀਆਂ ਗਾਨੀਆਂ ਦਾ ਭੈਣਾਂ ਨਾਲ ਰਲ ਮਿਲ ਗਾਵਣਾ। ਤੇ ਚਿੱਟੀ ਘੋੜੀ ਸੀ ਜਿਹੜੀ, ਉਹ ਲਾੜੇ ਨੂੰ ਪਿੱਠ ਦੇ ਉੱਪਰ ਚੁੱਕ ਕੇ ਖੁਸ਼ ਹੁੰਦੀ ਸੀ। ਲਾੜੇ ਦੀਆਂ ਭੈਣਾਂ ਦਾ ਘੋੜੀ ਦੇ ਗਲ ਦੀਆਂ ਗਾਨੀਆਂ ਦੇ ਨਾਲ ਰਲ ਮਿਲ ਕੇ ਗਾਉਣਾ, ਸਾਰੀਆਂ ਹੀ ਗੱਲਾਂ ਕਿਧਰੇ ਅਲੋਪ ਹੋ ਗਈਆਂ ਨੇ। ਉਹ ਨੇਜੇਬਾਜ਼ੀਆਂ ਵਿਆਹਾਂ ਤੇ ਉਹ ਰੰਗ ਬਰੰਗ ਦੀਆਂ ਚੋਚਲਾਂ। ਤੇ ਫੇਰ ਕਵੀ ਕਹਿੰਦਾ ਕਿ ਪੁਰਾਣੇ ਸਮੇਂ ਦੇ ਪੰਜਾਬ ਵਿੱਚ ਵਿਆਹ ਦੇ ਮੌਕੇ ਉੱਤੇ ਨੇਜੇਬਾਜ਼ੀਆਂ ਤੇ ਤਰ੍ਹਾਂ ਤਰ੍ਹਾਂ ਦੇ ਦਿਲ ਪਰਚਾਵੇ ਦੇ ਕੰਮ ਕੀਤੇ ਜਾਂਦੇ ਸੀ। ਉਹ ਖੇਡਾਂ, ਉਹ ਕੌਡੀਆਂ, ਉਹ ਖੁੱਲ੍ਹੇ ਖੇਤਾਂ ਵਿੱਚ ਦੌੜਾਂ ਖੁਸ਼ੀ ਦੀਆਂ।
ਖੇਡਾਂ ਖੇਡੀਆਂ ਜਾਂਦੀਆਂ ਸੀ ਖੁੱਲ੍ਹੇ ਖੇਤਾਂ ਦੇ ਵਿੱਚ, ਕੰਡੀਆਂ ਲਾਈਆਂ ਜਾਂਦੀਆਂ ਸੀ ਤੇ ਦੌੜਾਂ ਲਾਈਆਂ ਜਾਂਦੀਆਂ ਸੀ, ਉਹ ਸਾਰਾ ਕੁਝ ਅਲੋਪ ਹੋ ਗਿਆ, ਮਤਲਬ ਕਿ ਸਾਰਾ ਹੁਣ ਨਹੀਂ ਦਿਖਦਾ। ਉਹ ਦਰਿਆਵਾਂ ਦਾ ਨਹਾਣ ਜਾਣਾ, ਢੋਲਕੀ ਵੱਜਦੇ, ਉਹ ਸੌਂਚੀਆਂ, ਉਹ ਕੁਸ਼ਤੀਆਂ, ਅਖਾੜੇ ਤੇ ਕਬੱਡੀਆਂ। ਦਰਿਆਵਾਂ ਦੇ ਉੱਪਰ ਢੋਲਕੀਆਂ ਵਜਾਉਂਦੇ ਹੋਏ ਨਹਾਉਣ ਨਹੀਂ ਜਾਂਦੇ ਤੇ ਨਾ ਹੀ ਪੰਜਾਬੀ ਜੀਵਨ ਦੇ ਵਿੱਚ ਉਹ ਸੌਂਚੀਆਂ, ਕੁਸ਼ਤੀਆਂ ਲਈ ਪਹਿਲਵਾਨਾਂ ਦੇ ਅਖਾੜੇ ਤੇ ਕਬੱਡੀਆਂ ਰਹੀਆਂ ਨੇ। ਤੇ ਵਰਤਮਾਨ ਪੰਜਾਬੀ ਜੀਵਨ ਹੈ ਜਿਹੜਾ, ਉਹ ਫਿੱਕਾ ਤੇ ਬੇਰਸ ਹੋ ਗਿਆ। ਅੱਗੇ ਹੈ, ਸਭ ਜੀਣ ਦਾ ਚਾਅ, ਹੋਣ ਦਾ ਮਾਣ, ਬੀਣ ਦਾ ਨਸ਼ਾ ਕਿੱਥੇ, ਉਹ ਪਿਆਰੀ ਬਸੰਤ ਦੀਆਂ ਫੁੱਲਾਂ ਦੀਆਂ ਹੋਲੀਆਂ। ਅੱਗੇ ਕਹਿੰਦਾ ਕਵੀ ਕਿ ਵਰਤਮਾਨ ਪੰਜਾਬੀ ਸੱਭਿਅਤਾ ਦੇ ਵਿੱਚ ਬੇਰਸੀ ਪੈਦਾ ਹੋ ਗਈ ਹੈ ਤੇ ਅੱਜ ਦੇ ਪੰਜਾਬੀ ਜੀਵਨ ਦੇ ਵਿੱਚ ਪੁਰਾਣੇ ਪੰਜਾਬ ਵਰਗਾ ਜਿਊਣ ਦਾ ਚਾਅ, ਆਪਣੀ ਹੋਂਦ ਦਾ ਮਾਣ ਤੇ ਬੀਣ ਨਸ਼ਾ ਨਹੀਂ ਰਿਹਾ। ਇਸ ਵਿੱਚੋਂ ਪਿਆਰੀ ਬਸੰਤ ਰੁੱਤ ਦੁਆਰਾ ਹਰ ਬਾਗ ਦੇ ਵਿੱਚ ਮਨਾਈਆਂ ਜਾਂਦੀਆਂ ਫੁੱਲਾਂ ਦੀਆਂ ਹੋਲੀਆਂ ਵੀ ਅਲੋਪ ਹੋ ਗਈਆਂ ਨੇ। ਅਲੋਪ ਮਤਲਬ ਖੋ ਗਈਆਂ। ਉਹ ਪਿਆਰੀ ਬਸੰਤ ਦੀਆਂ ਫੁੱਲਾਂ ਦੀਆਂ ਹੋਲੀਆਂ, ਬਾਗ ਬਾਗ ਭਰ ਪਿਚਕਾਰੀਆਂ ਰੂਪਾਂ ਦਾ ਖੇਡਣਾ। ਉਹ ਲੋਹੀਆਂ ਦੀ ਲੱਕੜਾਂ ਦੀ ਮੰਗ ਬੂਹੇ ਬੂਹੇ, ਉਹ ਕੁੜੀਆਂ ਦਾ ਜੁੜਨਾ ਅੱਜ ਦੇ ਚੁਫੇਰੇ ਤੇ ਗਿੱਧਾ ਪਾ ਪਾ ਗਾਉਣਾ। ਬਸੰਤ ਰੁੱਤ ਨੂੰ ਯਾਦ ਕਰਦਾ ਕਵੀ ਕਿ ਉਹ ਸਾਰਾ ਕੁਝ ਅਲੋਪ ਹੋ ਗਿਆ, ਬਾਗ ਦੇ ਵਿੱਚ ਮਨਾਈਆਂ ਜਾਂਦੀਆਂ ਫੁੱਲਾਂ ਦੀਆਂ ਹੋਲੀਆਂ ਨਹੀਂ ਰਹੀਆਂ ਤੇ ਸਾਰੇ ਲੋਕ ਰੰਗਾਂ ਦੀ ਪਿਚਕਾਰੀਆਂ ਭਰ ਕੇ ਆਪਸ ਵਿੱਚ ਖੇਡਦੇ ਨੇ ਤੇ ਅੱਜ ਹਰ ਬੂਹੇ ਉੱਪਰ ਜਾ ਕੇ ਲੋਹੜੀ ਲਈ ਲੱਕੜਾਂ ਦੀ ਮੰਗ ਕਰਨਾ ਵੀ ਅਲੋਪ ਹੋ ਗਿਆ। ਕੋਈ ਨਹੀਂ ਮੰਗਦਾ ਹੁਣ ਜਾ ਕੇ ਤੇ ਨਾ ਹੀ ਕੋਈ ਲੋਹੜੀ ਦੀ ਧੂਣੀ ਦੇ ਚੁਫੇਰੇ ਕੁੜੀਆਂ ਜੁੜ ਕੇ ਗਿੱਧਾ ਪਾਉਂਦੀਆਂ ਨੇ ਤੇ ਨਾ ਗਾਉਂਦੀਆਂ ਨੇ। ਹਾਂਜੀ, ਅੱਗੇ ਹੈ, ਵਹਿਮ ਜੇ ਉੱਡੇ ਤਾਂ ਉੱਡੇ ਸਦਕੇ, ਵਹਿਮਾਂ ਦਾ ਉੱਡਣਾ ਜ਼ਰੂਰ ਸੀ। ਫੇਰ ਕਵੀ ਕਹਿੰਦਾ ਹੈ ਕਿ ਚੰਗਾ ਹੋਇਆ ਵਰਤਮਾਨ ਪੰਜਾਬ ਦੇ ਵਿੱਚੋਂ ਪੁਰਾਣੇ ਵਹਿਮ ਭਰਮ ਉੱਡ ਗਏ, ਇਹਨਾਂ ਦਾ ਉੱਡਣਾ ਦੂਰ ਹੋਣਾ ਜ਼ਰੂਰੀ ਸੀ। ਪਰ ਸਾਡੀਆਂ ਸਾਰੀਆਂ ਖੁਸ਼ੀਆਂ ਨਾਲੇ ਗਈਆਂ, ਜਿੰਦ ਕਿੱਥੇ ਟੁਰ ਗਈ ਨਾਲੇ ਰੂਹ ਕਿੱਥੇ ਟੁਰ ਗਿਆ। ਕਹਿੰਦਾ ਉਹ ਤਾਂ ਜ਼ਰੂਰੀ ਸੀ, ਪਰ ਇਹਦੇ ਨਾਲ ਦੁੱਖ ਦੀ ਗੱਲ ਹੈ ਕਿ ਸਾਡੀਆਂ ਸਾਰੀਆਂ ਖੁਸ਼ੀਆਂ ਵੀ ਨਾਲ ਹੀ ਚਲੀਆਂ ਗਈਆਂ। ਮੈਨੂੰ ਤਾਂ ਪਤਾ ਨਹੀਂ ਲੱਗਦਾ ਕਿ ਜਿੰਦ ਕਿੱਥੇ ਚਲੀ ਗਈ ਹੈ ਤੇ ਰੂਹ ਕਿੱਥੇ ਚਲੀ ਗਈ ਹੈ। ਔਖਾ ਹੈ ਜਿੰਦਾ ਫਸਣੀਆਂ ਨੂੰ ਕੱਢਣਾ, ਕੰਡੇ ਨਾਲੋਂ ਫੁੱਲ ਨੂੰ ਤੋੜਨਾ, ਫੁੱਲ ਨੂੰ ਮਾਰਨਾ ਹੈ। ਤੇ ਫੇਰ ਕਵੀ ਕਹਿੰਦਾ ਕਿ ਜਿੱਥੇ ਫੁੱਲ ਹੁੰਦਾ ਉੱਥੇ ਕੰਡਾ ਜ਼ਰੂਰ ਹੁੰਦਾ। ਕੰਡੇ ਨਾਲੋਂ ਫੁੱਲ ਨੂੰ ਤੋੜਨ ਦਾ ਮਤਲਬ ਫੁੱਲ ਦਾ ਨਾਸ ਕਰਨਾ ਹੁੰਦਾ। ਇਸੇ ਤਰ੍ਹਾਂ ਸੋਹਣੇ ਪੰਜਾਬ ਨੂੰ ਪੁਰਾਤਨਤਾ ਦੀਆਂ ਬੁਰਾਈਆਂ ਦੇ ਨਾਲੋਂ ਅਲੱਗ ਕਰਦੇ ਕਰਦਿਆਂ ਨੇ ਅਸੀਂ ਕੀ ਕੀਤਾ, ਉਹਦੇ ਰਸ ਤੇ ਜਿਹੜੀਆਂ ਖੁਸ਼ੀਆਂ ਸੀ ਉਹ ਵੀ ਨਾਲ ਮਾਰਤੀਆਂ। ਦੱਸ ਨਾ ਇਹ ਕੀ ਹੋਇਆ, ਕਿਸ ਲਈ ਸਭ ਕੁਝ ਖੋਇਆ। ਫੇਰ ਕਵੀ ਨੌਜਵਾਨ ਨੂੰ ਸੰਬੋਧਨ ਕਰਦਾ ਕਿ ਦੱਸ ਪੰਜਾਬ ਦਾ ਪੁਰਾਤਨਤਾ ਦੀਆਂ ਬੁਰਾਈਆਂ ਤੋਂ ਛੁਟਕਾਰਾ ਕਰਾਉਣ ਦੇ ਯਤਨ ਵਿੱਚ ਪੰਜਾਬੀ ਜੀਵਨ ਦੀਆਂ ਸਾਰੀਆਂ ਖੁਸ਼ੀਆਂ ਕਿੱਥੇ ਚਲੀਆਂ ਗਈਆਂ।
ਕਿਸ ਲਈ ਸਭ ਕੁਝ ਖੋਇਆ? ਕਾਹਦੇ ਲਈ ਇਹ ਖੱਟਿਆ ਅਸੀਂ ਕੁਝ ਵੀ ਨਹੀਂ ਹੈ, ਤੇ ਕਾਹਦੇ ਲਈ ਅਸੀਂ ਇਹ ਸਾਰਾ ਕੁਝ ਗਵਾ ਲਿਆ? ਸਾਡੀ ਦਵਾਈ ਖਾ ਕੇ ਤਾਂ ਮਰੀਜ਼ ਹੀ ਮਰ ਗਿਆ, ਦਵਾਈ ਖਾ ਮਰੀਜ਼ ਹੀ ਮੋਇਆ, ਸਾਡੇ ਹੱਥਾਂ ਕੀ ਆਇਆ? ਤੇ ਸਾਡੇ ਹੱਥ ਦੇ ਵਿੱਚ ਕੁਝ ਵੀ ਨਹੀਂ ਆਇਆ। ਅਸੀਂ ਪੰਜਾਬ ਨੂੰ ਸੁਧਾਰਨ ਦਾ ਯਤਨ ਕਰਦੇ ਸੀ ਜਿਹੜਾ, ਉਹ ਅਸੀਂ ਉਹਦੇ ਵਿੱਚ ਬਾਕੀ ਚੀਜ਼ਾਂ ਸਾਰੀਆਂ ਖੋ ਲਈਆਂ। ਦਿਲ ਸਾਡੇ ਸੱਖਣੇ, ਲਾਟ ਬੁਝ ਗਈ। ਤਾਂ ਇਹਦਾ ਨਤੀਜਾ ਕੀ ਨਿਕਲਿਆ ਕਿ ਸਾਡੇ ਦਿਲ ਸੱਖਣੇ ਹੋ ਗਏ ਨੇ ਤੇ ਉਹਨਾਂ ਦੇ ਵਿੱਚੋਂ ਖੁਸ਼ੀਆਂ ਤੇ ਰੰਗੀਨੀਆਂ ਦੀ ਲਾਟ ਬੁਝ ਗਈ ਹੈ। ਇਹਦਾ ਤੁਹਾਨੂੰ ਆਉਂਦਾ ਹੁੰਦਾ ਕੇਂਦਰੀ ਭਾਵ ਲਿਖਣਾ। ਕਵਿਤਾ ਦੇ ਅਰਥ ਇਸ ਕਰਕੇ ਜ਼ਰੂਰੀ ਨੇ ਕਿਉਂਕਿ ਜੇ ਅਰਥ ਨਹੀਂ ਕਰਾਂਗੇ ਫਿਰ ਸਮਝ ਨਹੀਂ ਆਉਂਦਾ, ਕੇਂਦਰੀ ਭਾਵ ਨਹੀਂ ਲਿਖ ਸਕਦੇ। ਇਸ ਕਰਕੇ ਕੇਂਦਰੀ ਭਾਵ ਨੂੰ ਸਿੱਧਾ ਹੀ ਰੱਟਾ ਲਾਉਣ ਦੀ ਬਜਾਏ ਅਰਥ ਸੁਣਨੇ ਜ਼ਰੂਰੀ ਨੇ। ਤੇ ਹੁਣ ਆਪਾਂ ਕੇਂਦਰੀ ਭਾਵ 'ਚ ਦੇਖਾਂਗੇ ਆਪਾਂ ਕੀ ਕੀ ਲਿਖ ਸਕਦੇ ਹਾਂ ਕਵਿਤਾ ਦੇ ਵਿੱਚੋਂ। ਤੁਹਾਨੂੰ ਦੱਸਿਆ ਕਿ ਕੇਂਦਰੀ ਭਾਵ ਕੁੱਜੇ 'ਚ ਸਮੁੰਦਰ ਬੰਦ ਕਰਨਾ ਹੁੰਦਾ। ਐਡੀ ਬੜੀ ਕਵਿਤਾ ਦੇ ਵਿੱਚੋਂ ਆਪਾਂ ਤਿੰਨ ਚਾਰ ਸਤਰਾਂ ਨੇ ਜਿਹੜੀਆਂ ਉਹ ਲਿਖਣੀਆਂ ਨੇ। ਪਹਿਲਾਂ ਕਵੀ ਬਾਰੇ ਦੱਸ ਦਾਂਗੇ ਕਿ "ਪੁਰਾਣੇ ਪੰਜਾਬ ਨੂੰ ਅਵਾਜ਼ਾਂ ਮਾਰਦਾ" ਕਵਿਤਾ ਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ ਇਹ। ਇਹ ਰੋਮਾਂਟਿਕ ਕਵਿਤਾ ਹੈ ਤੇ ਉਦਰੇਵੇਂ ਨੂੰ ਬਿਆਨ ਕਰਦੀ ਹੈ ਇਹ ਕਵੀ ਦੇ ਨੂੰ। ਕੀ ਲਿਖਾਂਗੇ ਆਪਾਂ ਕੇਂਦਰੀ ਭਾਵ ਦੇ ਵਿੱਚ? ਵਰਤਮਾਨ ਪੰਜਾਬੀ ਜੀਵਨ ਦੇ ਵਿੱਚੋਂ ਪੁਰਾਤਨ ਪੰਜਾਬੀ ਜੀਵਨ ਵਾਲਾ ਰਾਸ ਖੁੱਲ੍ਹਾਂ। ਪੁਰਾਤਨ ਦੀ ਜਗ੍ਹਾ ਇੱਥੇ ਪੁਰਾਣਾ ਸ਼ਬਦ ਵਰਤ ਸਕਦੇ ਹੋ ਤੁਸੀਂ, ਰੱਟਾ ਨਹੀਂ ਲਾਉਣਾ ਹੁੰਦਾ, ਤੁਸੀਂ ਆਪਣੇ ਸ਼ਬਦ ਵਰਤਣੇ ਨੇ। ਖੁਸ਼ੀਆਂ, ਮਿੱਠਤ, ਸਰਲਤਾ, ਸਾਦਗੀ ਤੇ ਰੰਗੀਨੀਆਂ ਉੱਡ ਗਈਆਂ ਨੇ ਤੇ ਇਸ ਦੀ ਥਾਂ ਬੇਰਸੀ, ਬੇਸਵਾਦੀ, ਫਿੱਕਾਪਣ ਤੇ ਪੈਸੇ ਦਾ ਪ੍ਰੇਮ ਪ੍ਰਧਾਨ ਹੋ ਗਿਆ। ਅੱਜ ਕੱਲ੍ਹ ਇਸ ਵਿੱਚੋਂ ਪੁਰਾਣੇ ਵਹਿਮ ਮੁੱਕ ਗਏ, ਪਰ ਅਸੀਂ ਖੱਟਿਆ ਕੁਝ ਨਹੀਂ। ਅਸੀਂ ਆਪਣੀਆਂ ਸਾਰੀਆਂ ਖੁਸ਼ੀਆਂ ਗੁਆ ਲਈਆਂ ਨੇ। ਤੇ ਇੱਕ ਆਉਂਦੇ ਹੁੰਦੇ ਨੇ ਛੋਟੇ ਪ੍ਰਸ਼ਨਾਂ ਦੇ ਉੱਤਰ, ਤੁਹਾਡੀ ਬੁੱਕ ਦੇ ਵਿੱਚ ਵੀ ਨੇ ਲਾਸਟ ਦੇ ਵਿੱਚ। ਜਿਹੜੇ ਛੋਟੇ ਕੁਐਸਚਨ 10 ਆਉਂਦੇ ਨੇ, ਉਹ ਮਿਕਸ ਹੋ ਕੇ ਆਉਂਦੇ ਨੇ ਸਾਰੀ ਕਿਤਾਬ ਚੋਂ, ਐਵੇਂ ਹੀ ਏਦਾਂ ਚੋਂ ਆਉਂਦੇ ਨੇ। ਕਵੀ ਦਾ ਨਾਮ ਦੱਸਣਾ। "ਪੁਰਾਣੇ ਪੰਜਾਬ ਨੂੰ ਅਵਾਜ਼ਾਂ" ਕਵਿਤਾ ਪ੍ਰੋਫੈਸਰ ਪੂਰਨ ਸਿੰਘ ਦੀ ਹੈ। ਤੇ ਉਸ ਤੋਂ ਬਾਅਦ ਕੋਈ ਕਵਿਤਾ ਕਿਹੜੀ ਹੈ ਪ੍ਰੋਫੈਸਰ ਪੂਰਨ ਸਿੰਘ ਦੀ? "ਪੁਰਾਣੇ ਪੰਜਾਬ ਨੂੰ ਅਵਾਜ਼ਾਂ" ਆ ਜਾਊਗਾ। ਪੁਰਾਣੇ ਪੰਜਾਬ ਨੂੰ ਅਵਾਜ਼ਾਂ ਕਵਿਤਾ ਦੇ ਵਿੱਚ ਕਵੀ ਭਾਈਚਾਰੇ ਬਾਰੇ ਕਿਸ ਤੋਂ ਪੁੱਛਦਾ? ਇੱਕ ਪੜ੍ਹੇ ਲਿਖੇ ਨੌਜਵਾਨ ਤੋਂ ਪੁੱਛਦਾ, ਬਾਰ-ਬਾਰ ਆਇਆ ਇਹ। ਕਵੀ ਅਨੁਸਾਰ ਪੁਰਾਣੇ ਪੰਜਾਬ ਵਿੱਚ ਸੱਸਾਂ ਦੇ ਦਿਲ ਕਿਹੋ ਜਿਹੇ ਹੁੰਦੇ ਸੀ? ਸਮੁੰਦਰਾਂ ਵਰਗੇ ਹੁੰਦੇ ਸੀ। ਤੇ ਪੰਜਾਬ ਵਿੱਚੋਂ ਸਦੀਆਂ ਪੁਰਾਣੀ ਕਿਹੜੀ ਚੀਜ਼ ਵੱਢੀ ਗਈ ਆ? ਬਰਾਦਰੀਆਂ ਦਾ ਮੇਲ ਮਿਲਾਪ ਤੇ ਬੋਹੜ ਵੱਢ ਦਿੱਤੇ ਗਏ ਨੇ। ਅੱਗੇ ਠੀਕ ਗਲਤ ਦੱਸਣਾ। ਪੁਰਾਣੇ ਪੰਜਾਬ ਨੂੰ ਅਵਾਜ਼ਾਂ ਕਵਿਤਾ ਅਨੁਸਾਰ ਪੁਰਾਣੇ ਸਮਿਆਂ ਵਿੱਚ ਲੋਕ ਸੁੱਚਾ ਤੇ ਸੁਥਰਾ ਵਪਾਰ ਕਰਦੇ ਸਨ। ਇਹ ਠੀਕ ਹੈ ਜਾਂ ਗਲਤ ਹੈ? ਇਹ ਠੀਕ ਹੈ। ਹੁਣ ਵਾਂਗ ਕਵੀ ਨੇ ਦੱਸਿਆ ਕਿ ਠੀਕਰੀਆਂ ਦਾ ਪੈਸੇ ਦਾ ਵਪਾਰ ਨਹੀਂ ਸੀ, ਉਹਨਾਂ ਦਾ ਵਪਾਰ ਸੀ ਜਿਹੜਾ ਉਹ ਸੁੱਚਾ ਸੀ।
ਅੱਗੇ ਹੈ, "ਪੁਰਾਣੇ ਪੰਜਾਬ ਨੂੰ ਅਵਾਜ਼ਾਂ" ਕਵਿਤਾ ਵਿੱਚ ਕਵੀ ਨੂੰ ਮਨੁੱਖਾਂ ਦੀ ਥਾਂ ਠੀਕਰੀਆਂ ਦੀ ਪੂਜਾ ਕਰਨ ਦਾ ਦੁੱਖ ਹੈ। ਠੀਕ ਹੈ ਇਹ, ਹਾਂ, ਉਹਨੂੰ ਕਵੀ ਨੂੰ ਦੁੱਖ ਹੈ ਬਹੁਤ। ਉਸ ਤੋਂ ਬਾਅਦ ਖਾਲੀ ਥਾਵਾਂ ਭਰਨੀਆਂ ਨੇ। ਹੁਣ ਉਹ ਪੁਰਾਣੇ ਵਿਆਹ ਦੇ ਖਾਲੀ ਥਾਂ ਨਹੀਂ, ਖਾਲੀ ਥਾਂ ਨਹੀਂ। ਕੀ ਆਊਗਾ ਇਹਦੇ ਵਿੱਚ? ਰੰਗ ਨਹੀਂ, ਢੰਗ ਨਹੀਂ। ਪਰ ਖਾਲੀ ਥਾਂ ਦੀ ਪੂਜਾ ਅੱਜ ਦੀ ਕਥਾਈ ਦਾ ਪੁੰਨ ਹੈ। ਕਿਹਦੀ ਕਿਹਦੀ ਅੱਜ ਕੱਲ ਹੁਣ ਪੂਜਾ? ਠੀਕਰੀਆਂ ਦੀ। "ਪੁਰਾਣੇ ਪੰਜਾਬ ਨੂੰ ਅਵਾਜ਼ਾਂ" ਵਿੱਚ ਭਰਪੂਰ ਚਿੱਤਰਨ ਹੋਇਆ, ਕਾਹਦਾ ਹੋਇਆ? ਇਹਦਾ ਉੱਤਰ ਦੇਣਾ ਆਪਾਂ, ਪੰਜਾਬੀ ਸੱਭਿਆਚਾਰ ਦਾ। ਇਹ ਸੀ ਜੀ ਕਵਿਤਾ, ਤੇ ਜੇ ਚੰਗਾ ਲੱਗਦਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਜਿਹੜੇ ਵੀ ਨਾਲ ਜੁੜੇ ਹੋ, ਕਿਉਂਕਿ ਜੇ ਕਮੈਂਟ ਕਰਦੇ ਹੋ ਤਾਂ ਹੀ ਪਤਾ ਲੱਗਦਾ ਕੁਝ ਗਲਤ ਜਾਂ ਠੀਕ। ਤੇ ਅੱਗੇ ਹੋਰ ਕੀ ਕਰਨਾ ਚਾਹੁੰਦੇ ਹੋ, ਉਹ ਦੱਸਿਓ ਜ਼ਰੂਰ। ਕਵਿਤਾਵਾਂ ਤਾਂ ਬਸ ਇਹ ਤਿੰਨ ਚਾਰ ਨੇ, ਇਹ ਹੋ ਜਾਣਗੀਆਂ ਆਪਣੀਆਂ, ਤੇ ਉਸ ਤੋਂ ਬਾਅਦ ਕੀ ਕਰਨਾ ਕਮੈਂਟ 'ਚ ਜ਼ਰੂਰ ਦੱਸਿਓ, ਫਿਰ ਉਹੀ ਕਰਾਂਗੇ ਅੱਗੇ। ਚੈਨਲ ਦੇ ਨਾਲ ਜੁੜਿਓ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।